ਬਾਜੀ ਬੜਾ ਜੀ ਉਹ ਨੰਬਰ ਉਹ ਕੀ ਲੋੜ ਆ ਉਹਨਾਂ ਦੇ ਨਾਲ ਇਧਰੋਂ ਕੋਲੀ ਬਣਾਉਣੀ ਜਿਲ੍ਹਾ ਕਾਂਗੜ ਉੱਪਰ ਪਹਨਾਰ ਮੇਲੇ ਜੀ ਸਰਕਾਰ ਮੇਜਰ ਸਿੰਘ ਮੁੱਲਾਪੁਰ ਸਾਹਿਬ ਅਸੀਂ ਸਾਹਮਣੇ ਦੇਖ ਕੇ ਦੀ ਸੰਭਲੇ ਜੀ ਪੋਲਿਟਿਕ ਮਾਣਾ ਜੀ ਨੂੰ ਨਿਤਰਾ ਜੀ ਆਮਨਤ ਤੇ ਨਾਲੇ ਪਿਆਨਰ ਦਵਾਦੀ ਦੋਗਾ ਉਹ ਤੇ ਕਮਾਜੀ ਕੋਟੇ ਆਕਰ ਮੈਂ ਤੁਹਾਨੂੰ ਸਭ ਨੂੰ ਇੱਕ ਤੋਂ ਬੜੀ ਜਮੂਰ ਜੀ ਕੰਮ ਕਰਦੇ ਸਰਦਾਰ ਕੁਮਾਰ ਜੀ

ਮੇਰੇ ਸਾਥ ਨੂੰ ਮੀਨੂ ਰਾਜ ਨੂੰ ਨੀਂਦ ਨਹੀਂ ਆਉਂਦੀ ਜਿੱਲਾ ਬਣੀ ਉਹ ਭਾਈ ਮੈਂ ਕਿਹਾ ਕਿ ਉਹ ਮੈਂ ਵੀ ਇਹ ਜਗੜਾ ਛੱਡ ਇਕੱਲੇ ਨੂੰ ਮਿਲਣਗੇ ਇਹਦੇ ਸਿੱਖੀਆਂ ਵਾਰੀ ਮੇਰੇ ਜਿੰਨੇ ਵੀ ਡਰ ਨਹੀਂ ਗਾਪਣ ਸੋ ਸਾਰੇ ਪੱਤਰਕਾਰ ਸਾਫੀ ਵੀ ਡਿਸਪਲਾਈਨ ਮੇਨਟੇਨ ਕਰਨ ਕਿਉਂਕਿ ਇਹਦੇ ਨਾਲ ਸਟੇਜ ਤੇ ਤੇ ਫਿਰ ਗੱਲਬਾਤ ਕਰਨ ਦਾ ਸਵਾਦ ਨਹੀਂ ਆਉਂਦਾ ਆਪਾਂ ਆਏ ਆ ਰਾਮ ਨਾਲ ਅਪ੍ਰੀਕੋਲ ਸਮਾਗਮ ਇਹ ਮੰਚ ਵਾਲੇ ਨੇ ਚੁੱਪ ਕਰੋ ਹਾਂਜੀ ਹਾਂਜੀ ਸਰ ਤੁਸੀਂ ਸਾਰਿਆਂ ਦਾ ਧੰਨਵਾਦ ਕਰਨ ਆਏ ਹੋ ਚੁੱਪ ਕੀ ਕਿਹਨੂੰ ਤੇ ਅੱਜ ਸੁਭਾਗਤ ਮੈਂ ਤੁਹਾਡਾ ਸੀਗਾ ਜੀ ਦੇਖੋ ਅੱਜ ਕੱਲ ਮੈਂ ਗਿਦਰਬਾ ਵਿਖੇ ਸੀਗਾ ਆਪਣੇ ਗਿੱਦੜਬਾ ਦੇ ਲੋਕਾਂ ਦਾ ਧੰਨਵਾਦ ਕੀਤਾ। ਔਰ ਅੱਜ ਮੈਂ ਵਿਡਿੰਗ ਪਿੰਡ ਸੁਬਾ ਆਪਣੇ ਪਿੰਡ ਵਾਲਿਆਂ ਦਾ ਸ਼ੁਕਰਾਨਾ ਕਰਕੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅੱਜ ਦਾਖਾ ਵਿਖੇ ਸਾਡਾ ਪਹਿਲਾ ਧੰਨਵਾਦੀ ਜਿਹੜਾ ਦੌਰਾ ਸ਼ੁਰੂ ਕੀਤਾ। ਹੁਣ ਮੈਂ ਗਿੱਲ ਹਲਕੇ ਵਿਖੇ ਧੰਨਵਾਦ ਕਰਕੇ ਇੱਥੇ ਲੋਕਾਂ ਦਾ ਧੰਨਵਾਦ ਕਰਨ ਆਸੇ ਆਇਆ ਕਿਉਂਕਿ ਜਿਸ ਪ੍ਰਕਾਰ ਦੀ અપਾਰ ਕਿਰਪਾ ਲੁਧਿਆਣਾ ਦੇ ਲੋਕਾਂ ਨੇ ਕੀਤੀ ਹੈ ਇਹ ਮੇਰੀ ਉਮੀਦ ਤੋਂ ਪਰੇ ਹੈ ਔਰ ਇਹਨਾਂ ਦਾ ਇੱਕ ਸਵਾਲ ਹੁੰਦਾ ਸੀ ਕਿ ਐਮਪੀ ਮੋੜ ਕਦੇ ਵੇਖਿਆ ਨਹੀਂ ਜਿਹੜਾ ਐਮਪੀ ਜਿੱਤ ਜਾਂਦਾ ਸੋ ਕਿਉਂਕਿ ਇਸ ਤੋਂ ਬਾਅਦ ਬਾਏ ਇਲੈਕਸ਼ਨ ਜਲੰਧਰ ਹੈ ਸੋ ਮੈਂ ਆਖਿਆ ਪਹਿਲਾ ਇੱਕ ਵਾਰੀ ਧਨਵਾਦੀ ਦੌਰਾ ਸ਼ੁਰੂ ਕਰ ਦਈਏ ਸਾਰੇ 9 ਦੇ 9 ਹਲਕਿਆਂ 'ਚ ਸੋ ਉਸ ਤੋਂ ਬਾਅਦ ਅਸੀਂ फिर पिंडों पिंड जाके लोगों का धनवाद करा अट्रल अला हल्के का भी चार बजे मेरा प्रोग्राम है और उस तो बाद छे बजे आतम नगर से साउथ भी सानवादी प्रोग्राम है सो मैंने लगता कि समुचे पंजाब कांग्रेस पार्टी बहुत वो जित प्राप्त हुई है और और मैं लगता कि ਜਨਤਾ ਕੋਲੇ ਜਾ ਕੇ ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਹੈ ਆਂਦੀ ਆਉਣ ਵਾਲੇ 2.5 ਸਾਲ ਲੜਾਈ ਲੜਨੀ ਚਾਹੀਦੀ ਹੈ ਕਿਉਂਕਿ ਉਹ ਸਾਨੂੰ ਸਰਕਾਰਾਂ ਨੂੰ ਦੇਣਾ ਨਹੀਂ ਚਾਹੀਦਾ ਲੋਕਾਂ ਨੇ ਸੰਕੇਤ ਦਿੱਤੇ ਹੈ ਕਿ 2027 ਜਾਂ ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦਾ ਹੈ ਲੋਕਾਂ ਨੇ ਇਹ ਕੀ ਪੰਜਾਬ ਦੀ ਅਗਵਾਈ ਕਾਂਗਰਸ ਪਾਰਟੀ ਕਰੇ ਔਰ ਮੈਨੂੰ ਪੂਰਨ ਉਮੀਦ ਹੈ ਕਿ ਕਾਂਗਰਸ ਪਾਰਟੀ ਦਾ ਸਮੁੱਚਾ ਵਰਕਰ ਅਸੀਂ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕਾਂ ਦੀ ਪੰਜਾਬ ਦੇ ਮਜ਼ਦੂਰਾਂ ਦੀ ਕਿਸਾਨਾਂ ਦੀ ਵਪਾਰੀਆਂ ਦੀ ਅਸੀਂ ਆਵਾਜ਼ ਦੇਸ਼ ਦੀ ਸੰਸਦ ਵਿੱਚ ਔਰ ਦੇਸ਼ ਦੀ ਪੰਜਾਬ ਦੀ ਵਿਧਾਨ ਸਭਾ ਵਿੱਚ بلند ਕਰਾਂਗੇ ਜੀ ਨੂੰ ਜਾਣੇ ਤੈਨੂੰ ਤੁਹਾਨੂੰ ਕਿਵੇਂ ਕੰਟੈਕਟ ਕਰ ਸਕਦੇ ਕਿੱਥੇ ਤੁਹਾਡਾ ਆਫਿਸ ਹਰ ਜਗ੍ਹਾ ਤੇ ਸਾਡੇ ਨੁਮਾਇੰਦੇ ਬੈਠੇ ਆ ਕਿਉਂਕਿ ਇਹ 체ਨ ਨਾਲ 체ਨ ਜੁੜਦੀ ਹੈ ਬਲੌਕ ਪ੍ਰੈਜ਼ੀਡੈਂਟਸ ਨੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਸਾਡੇ ਕੰਟੈਸਟਡ ਕੈਂਡੀਡੇਟਸ ਨੇ ਔਰ ਬਹੁਤ ਸਾਰੇ ਲੋਕਾਂ ਦਾ ਮੇਰੇ ਨਾਲ ਸਿੱਧਾ ਸੰਪਰਕ ਹੈ ਲੇਕਿਨ ਅਸੀਂ ਜਲਦੀ 5-4 ਦਿਨਾਂ ਦੇ ਅੰਦਰ ਅੰਦਰ ਲੁਧਿਆਣਾ ਦੇ ਵਿੱਚ ਇੱਕ ਆਫਿਸ ਦਾ ਨਿਰਮਾਣ ਕਰਕੇ ਲੋਕਾਂ ਨੂੰ ਉਸ ਆਫਿਸ ਦਾ ਨੰਬਰ ਤੇ ਉੱਥੇ ਆਪਣੇ ਵਿਅਕਤੀ ਸੱਜਣ ਸਾਥੀ ਛੱਡ ਦਿਆਂਗੇ ਔਰ ਇੱਕ ਸਮੇਂ ਸੀਮਾ ਨਿਸ਼ਚਿਤ ਕਰ ਦੇਾਂਗੇ ਜਿੱਥੇ ਉਹ ਜਾ ਕੇ ਆਪਣਾ ਕੰਮ ਵੀ ਕਰਾ ਸਕਦੇ ਔਰ ਮੇਰੇ ਤੱਕ ਉਹ ਮਿਲਣ ਦਾ ਕੰਮ ਔਰ ਆਪਣੀ ਮੇਰੇ ਨਾਲ ਗੱਲਬਾਤ ਵੀ ਕਰ ਸਕਣਗੇ ਇੱਕ ਟੂਨੇ ਇੰਟਰਵਿਊ ਨੇ ਅਸ ਗਿਆ ਕਿ ਮੈਂ ਜਦੋਂ ਹੁਣ ਮੰਤਰੀਆਂ ਮਿਲ ਗਿਆ ਹੈਗਾ ਤੇ ਜੇ ਸੀਐਮ ਰਾਜਾ ਵੜੀ ਦੀ ਸੀਐਮ ਮੇਰੇ ਭਰਾ ਨੂੰ ਮੇਰੀ ਜਾਂਚ ਜਿਹੜੀ ਕਰਾਉਣੀ ਆ ਉਹਨਾਂ ਦਾ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਲੇਕਿਨ ਪੰਜਾਬ ਨੇ ਇਹਨਾਂ ਚੀਜ਼ਾਂ ਤੋਂ ਕਦੇ ਕੁਝ ਨਹੀਂ ਖੱਟਿਆ ਮੈਂ ਦੇਖਿਆ ਪੁਰਾਣਾ ਇਤਿਹਾਸ ਤੁਸੀਂ ਦੇਖ ਲਓ ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਬਾਦਲ ਪਰਿਵਾਰ ਤੱਕ ਦਾ ਮੈਨੂੰ ਲੱਗਦਾ ਹੈ ਕਿ ਸਾਨੂੰ ਲੋਕਾਂ ਨੂੰ ਪੋਜ਼ਿਟਿਵ ਰਾਜਨੀਤੀ ਕਰਨੀ ਚਾਹੀਦੀ ਹੈ ਬਾਕੀ ਕਿਸ ਨੇ ਪੋਜ਼ਿਟਿਵ ਰਾਜਨੀਤੀ ਕਰਨੀ ਹੈ ਕਿ ਨਹੀਂ ਕਰਨੀ ਹੈ ਉਹ ਉਹਦੇ ਉਸ ਵਿਅਕਤੀ ਦੀ ਆਪਣੀ ਮਰਜ਼ੀ ਹੈ ਰੇਲਵੇ ਲਈ ਕੀ ਹੋ ਸਕਦਾ ਹੈ ਔਰ ਮੈਨੂੰ ਲੱਗਦਾ ਹੈ ਫੂਡ ਪ੍ਰੋਸੈਸਿੰਗ ਪੰਜਾਬ ਦੇ ਹਾਸੇ ਕੀ ਕਰ ਸਕਦੀ ਹੈ ਇਹਦੇ ਤੇ ਜ਼ਿਆਦਾ ਤਵੱਜੋ ਦੇਣੀ ਚਾਹੀਦੀ ਹੈ ਅਗਰ ਇਸ ਸੇ ਬਾਦਯੁੱਧ ਵੀ ਤੁਹਾਡੇ ਕੋਲ ਸਮਾਂ ਬਚਦਾ ਹੈ ਤਾਂ ਫਿਰ ਤੁਸੀਂ ਇਹੋ ਜੇ ਕੰਮ ਆਸੇ ਆਪਣੀ ਤਵੱਜੋ ਲਾ ਸਕਦੇ ਹੋ ਲੇਕਿਨ ਮੈਂ ਇਸ ਵਿਅਕਤੀ ਨੂੰ ਮੈਂ ਪੋਲਿਟਿਕਸ ਦਾ ਪੀਸ਼ਮ ਪਤਾਮਾ ਮੰਨਦਾ ਜਦੋਂ ਮੈਂ ਉਹਨਾਂ ਨੂੰ ਕਿ ਆਪਣੀ ਤਰੀਕੇ ਨਾਲ ਪੋਜ਼ਿਟਿਵ ਰਾਜਨੀਤੀ ਕਰੋ ਜਿਹੜੇ ਲੋਕ ਨੈਗੇਟਿਵ ਰਾਜਨੀਤੀ ਕਰਦੇ ਆ ਉਹ ਰਾਜਨੀਤੀ ਦੇ ਵਿੱਚ ਬਹੁਤੀ ਵੇਰ ਕਾਮਯਾਬ ਨਹੀਂ ਹੋ ਸਕਦੇ ਔਰ ਉਹ ਇਹ ਚੀਜ਼ ਵੀ ਲਿਖਿਆ ਹੈ ਕਿ ਗੁੱਸੇ ਵਾਸਤੇ ਰਾਜਨੀਤੀ ਚ ਕੋਈ ਜਗ੍ਹਾ ਨਹੀਂ ਹੈ ਜਿਹੜਾ ਵਿਅਕਤੀ ਨੂੰ ਗੁੱਸਾ ਆਉਂਦਾ ਹੈ ਜਿਹੜੇ ਵਿਅਕਤੀ ਦੇ ਮਨ ਦੇ ਵਿੱਚ ਬਦਲਾਖੋਰੀ ਦੀ ਭਾਵਨਾ ਹੈ ਉਹ ਵਿਅਕਤੀ ਜਾਦਾ ਤੇ ਰਾਜਨੀਤੀ ਚ ਔਰ ਲੋਕਾਂ ਚ ਟੇਕ ਨਹੀਂ ਸਕਦੇ ਪਤਾ ਨਹੀਂ ਕਿੱਥੋਂ ਆ ਰਿਹਾ ਹੈ ਕਿ ਆਪਣਾ ਆਪਣੀ ਨੂੰ ਤੁਸੀਂ ਕਿਧਰ ਬਾਤ ਪਤਾ ਨਹੀਂ ਕਿੱਥੋਂ ਆ ਰਿਹਾ ਮੈਨੂੰ ਲੱਗਦਾ ਤੇਰੇ ਮਨ ਚ ਹੀ ਕੱਲੇ ਦੇ ਆ ਰਿਹਾ ਹੈ ਆਦਰਵਾਇਸ ਸਾਹਦੇ ਕੁਝ ਨਹੀਂ ਆ ਰਿਹਾ ਆਪਣੀ ਮਰਜ਼ੀ ਨਾਲ ਹੀ ਪੱਤਰਕਾਰ ਮੇਰੇ ਭਰਾ ਕਹਿ ਦਿੰਦੇ ਆ ਕਿ ਮੈਂ ਕੀ ਕਹਿ ਰਹੇ ਹਾਂ ਕਿ ਦਰਵਾਜ਼ਾ ਛੱਟਣਾ ਇਹਦਾ ਮਤਲਬ ਇਹ ਤਾਂ ਨਹੀਂ ਕਿ ਚੋਣ ਲੜਾਂਗੇ ਤਾਂ ਨਹੀਂ ਛੱਡਾਂਗੇ ਹੁਣ ਮੈਂ ਵਿੜਿੰਗ ਪਿੰਡ 'ਚ ਰਹਿਣਾ ਸੁਣ ਲੋ ਵਿੜਿੰਗ ਪਿੰਡ 'ਚ ਰਹਿਣਾ ਮੈਂ ਵਿੜਿੰਗ ਪਿੰਡ ਛੱਡਦਾ ਨਹੀਂ ਰਿਹਾ ਮੇਰੇ ਕਹਿਣ ਦਾ ਮਤਲਬ ਤੁਸੀਂ ਇਹ ਕਿਹਾ ਕਰੋ ਏ ਮੇਰਾ ਇੱਕ ਸਵਾਲ ਹੈ ਨਾ ਕਿ ਇਹ ਵੀ ਸੁਣਨ ਨੂੰ ਆ ਰਿਹਾ ਹੈ ਹਰ ਗੱਲ ਨੂੰ ਪੱਤਰਕਾਰ ਸਾਥੀ ਕਹਿੰਦੇ ਮੈਨੂੰ ਸੁਣਨ ਨੂੰ ਆ ਰਿਹਾ ਨਹੀਂ ਸੋ ਇਸ ਪ੍ਰਕਾਰ ਦੀ ਹਜੇ ਕੋਈ ਤਜ਼ਵੀਜ਼ ਨਹੀਂ ਹੈ ਕਾਂਗਰਸ ਹਾਈ ਕਮਾਂਡ ਜੋ ਫੈਸਲਾ ਕਰੇਗੀ ਰਾਜਾ ਵੜਿੰਗ ਉਹ ਮੰਨੇ ਲੁਧਿਆਣਾ ਦੇ ਕਿਹੜੇ ਮੁੱਦੇ ਤੋਂ ਪਹਿਲਾਂ ਜਿਹੜੇ ਨੇ ਚੱਕੇ ਜਾਣਗੇ ਜਾਂ ਲੱਗਦਾ ਹੈ ਕਿ ਅੱਜ ਮੈਂ ਧੰਨਵਾਦ ਕਰਦਿਆਂ ਮੈਂ ਵਿਜ਼ਨ ਡਾਕੂਮੈਂਟ ਡਰਾਈਵ ਇਟ ਦੇ ਨਾਮ ਤੇ ਆਪਾਂ ਲੋਕਾਂ ਨੂੰ ਦਿੱਤਾ ਸੀ ਲੁਧਿਆਣਾ ਦੇ ਪ੍ਰਮੁੱਖ ਮੁੱਦੇ ਜਿਹੜੇ ਨੇ ਜਿਵੇਂ এনਵਾਇਰਨਮੈਂਟ ਦਾ ਇਸ਼ੂ ਹੈ ਬੁੱਡੇ ਨਾਲੇ ਦਾ ਇਸ਼ੂ ਹੈ ਇੰਡਸਟਰੀ ਦਾ ਇਸ਼ੂ ਹੈ ਇਹਨਾਂ ਮੁੱਦਿਆਂ ਤੇ ਆਉਣ ਵਾਲੇ ਸਮੇਂ ਚੰਗਾ ਗੱਲ ਕਰਾਂਗੇ ਮੇਰੀ ਰਾਏ ਹੈ ਕਿ ਜੇ ਮੈਂ ਅਕਾਲੀ ਸਾਹਿਬ ਨੇ ਕਿਹਾ رائے ਦਿੱਤੀ ਹੈ ਕਿ ਚੁੰਦਾ ਰਿਪੋਰਟ ਲਾਗੂ ਕਰ ਲੈਣੀ ਚਾਹੀਦੀ ਹੈ ਸੁਖਬੀਰ ਜੀ ਨੂੰ ਮੈਂ ਇਹ رائے ਦੇਾਂਗਾ ਕਿ ਬਹੁਤ ਅਕਾਲੀ ਦਲ ਦੀ ਵੱਡਾ ਇਤਿਹਾਸ ਰਿਹਾ ਹੈ ਕੇਵਲ ਆਪਣੇ ਪਰਿਵਾਰਵਾਦ ਦੇ ਮੋਹ ਦੇ ਵਿੱਚ ਅਕਾਲੀ ਦਲ ਨੂੰ ਮਾਰਿਆ ਨਾ ਜਾਵੇ ਮੇਰੇ بڑے ਸਤਕਾਰਯੋਗ ਨੇ ਲੇਕਿਨ ਕਾਂਗਰਸ ਪਾਰਟੀ ਦਾ ਦੇਖ ਲੋ ਇਤਿਹਾਸ ਉਸ ਪਾਰਟੀ ਨੂੰ ਖਰਗੇ ਸਾਹਿਬ ਚਲਾ ਰਹੇ ਨੇ ਸੋ ਮੈਨੂੰ ਲੱਗਦਾ ਹੈ ਕਿ ਆਪਣੇ ਸਾਥੀ ਸੰਯੋਗੀ ਸੱਜਣਾ ਦੀ ਗੱਲ ਮੰਨਦਿਆਂ ਹੋਇਆਂ ਝੁੰਡਾ ਰਿਪੋਰਟ ਜਿਹੜੇ ਉਹ ਕਹਿੰਦੇ ਆ ਉਹਦੇ ਤੇ ਜਰੂਰ ਵਿਚਾਰ ਕਰ ਲੈਣਾ ਅਕਾਲੀ ਦਲ ਨੂੰ ਚਾਹੀਦਾ ਹੈ ਬਾਕੀ ਉਹਨਾਂ ਦਾ ਇੰਟਰਨਲ ਮਾਮਲਾ ਹੈ ਉਹਰੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਨਹੀਂ ਤਾਂ ਉਹ ਮੇਰੇ ਤੇ ਹੀ ਹੁਣੇ ਹੱਥ ਧੋਕੇ ਮੇਰੇ ਪਿੱਛੇ ਪੈ ਜਾਣਗੇ ਰਾਜ ਦੀ ਉੱਥੇ ਉਹ ਪਸੇਂਟ ਨਹੀਂ ਸਨ ਇਸੇ ਬਾਪਯੂਦ ਵੀ ਪਰਚਾ ਦਿੱਤਾ ਉਹ ਧੰਵਾਦ ਪੁਲਿਸ ਨੇ ਕਹਿੰਦੀ ਕਿ ਅਸੀਂ ਇਨਕੁਆਇਰੀ ਕਰਾਂਗੇ ਪਹਿਲਾਂ ਤੁਸੀਂ ਪਰਚਾ ਹੀ ਕਿਉਂ ਦਿੰਦੇ ਹੋ ਜੇ ਤੁਸੀਂ ਇਨਕੁਆਇਰੀ ਕਰਨੀ ਆ ਤਾਂ ਸੋ ਮੈਨੂੰ ਲੱਗਦਾ ਕਿ ਬਦਲਾਖੋਰੀ ਦੀ ਭਾਵਨਾ ਦਾ ਜਵਾਬ ਇਸ ਵਾਰੀ ਲੋਕਾਂ ਨੇ ਪਾਰਲੀਮੈਂਟ ਦੇ ਇਲੈਕਸ਼ਨ ਵਿੱਚ ਦਿੱਤਾ ਹੈ ਕਿਸੇ ਨੂੰ ਜੇਲ੍ਹ ਭੇਜਣਾ ਕਿਸੇ ਤੇ ਪਰਚਾ ਦੇਣ ਦੇ ਨਾਲ ਅਗਰ ਲੋਕ ਜਿੱਤੇ ਜਾਂਦੇ ਹੁੰਦੇ ਤਾ ਫਿਰ ਸਰਕਾਰਾਂ ਇਹੀ ਕੰਮ ਕਰਦੀਆਂ ਫਿਰ ਬਾਦਲ ਵਾਲੇ ਕਦੇ ਨਾ ਜਾਂਦੇ ਉਹਨਾਂ ਦੀ ਸਰਕਾਰ ਰਹਿੰਦੀ ਮੇਰੀ ਰਾਏ ਹੈ ਸਮੇਂ ਦੀਆਂ ਸਰਕਾਰਾਂ ਕਿ ਬਦਲ